ਪਾਣੀ ਖੜਾ ਗਲਿਆ ਪਿਆ ਟਰੈਕਟਰ ਨੇ ਜ਼ੋਰ ਹੀ ਨਹੀਂ ਭਰਿਆ, ਟਾਇਰ ਉਦਾਂ ਯਕਦਮ ਹੀ ਥੱਲੇ ਚਲ ਗਿਆ ਟਰੈਕਟਰ। ਅੱਗੇ ਵੀ ਇੱਥੋਂ ਕੱਢਿਆ, ਉਦੋਂ ਵੀ ਖੁੱਭ ਗਿਆ ਸੀ ਟਰੈਕਟਰ। ਹੁਣ ਇਹਨਾਂ ਆਪ ਨੂੰ ਮਿੱਟੀ ਬਦਲਣੀ ਪੈਣੀ ਹੈ, ਇਹ ਕੱਢਣਾ ਪੈਣਾ ਟਰੈਕਟਰ। ਟਰਾਂਸਫਾਰਮ 16 ਦਿਨ, 16 17 ਦਿਨ ਅੰਦਾਜ਼ਾ ਜਿਹਾ ਹੋ ਗਿਆ, 29 30 ਤਰੀਕ ਤੋਂ ਗਿਣ ਲਓ ਵੀ ਕਿੰਨਾ ਦਿਨ ਹੋ ਗਿਆ।
ਲਓ ਜੀ, ਪਛਾਣੋ ਬੰਦੇ, ਬੰਦੇ ਆਏ ਆ ਦੋਨੇ, ਦੋਨੇ ਮੇਨ ਆ। ਇੱਕ ਲੁਕਦਾ ਫਿਰਦਾ, ਦੇਖ ਲਓ। ਇਹ ਆਮ ਹੀ ਤੁਸੀਂ ਜ਼ਿਮੀਂਦਾਰਾਂ ਸਾਰਿਆਂ ਨੇ ਦੇਖੇ ਹੋਣੇ ਆ। ਇਹ ਸੀਗਾ ਜੀ ਇੱਥੇ ਟਰਾਂਸਫਾਰਮ ਲਾਉਣਾ। ਇਹ ਲੂਸਾ ਸੀਗਾ ਪਹਿਲਾਂ ਤੇ ਇਹਨੂੰ ਚਾੜਿਆ ਸੀਗਾ ਟਰਾਂਸਫਾਰਮ ਨੂੰ, 7 ਦਿਨ 8 ਦਿਨ ਲੂਸਾ ਰਿਹਾ, ਫੇਰ ਇਹਨੂੰ ਲਹਾ ਕੇ ਤੇ ਨਵਾਂ ਲਵਾਇਆ। ਨਵਾਂ ਚੱਲਿਆ 4 ਘੰਟੇ ਇੱਕ ਤੇ 2 ਘੰਟੇ ਇੱਕ, ਲਾਈਨ ਦੀ ਟ੍ਰਿਪਿੰਗ ਕਰਾਈ ਗਿਆ, ਮੁੜ ਕੇ ਫਿਊਜ਼ ਉਡਾਉਣ ਲੱਗ ਪਿਆ। ਅੱਜ ਇਹਨੂੰ ਦੁਬਾਰਾ ਫੇਰ ਲਾਉਣ ਲੱਗੇ ਆ ਤੇ ਮੋਟਰਾਂ ਚੱਲੀਆਂ ਨੂੰ ਅੱਜ 17 18 ਦਿਨ ਤੋਂ ਉੱਤੇ ਹੋ ਗਏ ਆ। ਪਹਿਲਾਂ ਜਿੱਦਣ ਲੂਸਾ ਉਦਣ ਤਾਂ ਕੋਈ ਵੀ ਨਹੀਂ ਮੋਟਰ ਚੱਲਦੀ, ਮੀਂਹ ਮੂੰਹ ਪੈਂਦੇ ਸੀਗੇ। ਬੰਦੇ ਆਪਣੀ ਗੱਡੀ ਲੈ ਕੇ ਆਏ ਆ, ਟੀਮ ਇਹਨਾਂ ਦੀ ਆਪਣੀ ਆਈ ਆ, ਤਿੰਨੇ ਬੰਦੇ ਇਹ ਆਏ ਆ। ਉਹ ਸਾਹਮਣੇ ਇੱਕ ਇਹਨਾਂ ਦੀ ਗੱਡੀ ਆਈ ਆ ਜਿੱਥੇ ਟਰਾਂਸਫਾਰਮ ਨਹੀਂ ਖੜਨਾ ਆ, ਉਹ ਵਾਲੀ।
ਲਾਗੇ ਹੋ ਕੇ ਜੱਗ ਮਾਰਨ ਲਾਗੇ।
ਇਹ ਸਾਰੇ ਬੰਦੇ ਲੱਗੇ ਹੀ ਲਾਉਣ ਤੇ ਇੱਥੋਂ ਦੀ ਅੰਡਰਗਰਾਉਂਡ ਕੱਢੀ ਆ, ਟਰੈਕਟਰ ਖੁੱਭ ਗਿਆ, ਕਿਉਂ ਅੱਗੇ ਵੀ ਟਰੈਕਟਰ ਉਦਣ ਕੱਢਿਆ, ਉਦਣ ਵੀ ਖੁੱਭ ਗਿਆ ਹੈਗਾ। ਹਾਰ ਕੇ ਦੂਆ ਟਰੈਕਟਰ ਮੰਗਾ ਕੇ ਟਰੈਕਟਰ ਕੱਢਿਆ, ਟਰੈਕਟਰ ਤਾਂ ਚੱਲ ਗਿਆ ਥੱਲੇ ਨੂੰ ਬਹੁਤ ਜ਼ਿਆਦਾ। ਤੇ ਹੁਣ ਇੱਥੋਂ ਮਿੱਟੀ ਮੁੱਟੀ ਕੱਢ ਕੇ ਪਾ ਕੇ ਇਹਨੂੰ ਪਾਰਸੇ ਨੂੰ ਕੱਢਦੇ ਆ, ਉੱਧਰ ਦੀ ਦੇਖਦੇ ਆ, ਲਾਉਂਦੇ ਆ। ਲਓ ਜੀ, ਟਰਾਂਸਫਾਰਮ ਲੱਥ ਗਿਆ, ਦੋ ਅੱਗੇ ਲੱਦੇ ਆ ਇਹਨਾਂ ਨੇ ਵਿੱਚ, ਇੱਕ ਆਪਣੇ ਵਾਲਾ ਲੱਦ ਲਿਆ, ਤਿੰਨ ਟਰਾਂਸਫਾਰਮ ਹੋ ਗਏ।
ਪੁੱਛ ਲੈ ਇਹਨੂੰ, ਪਹੁੰਚ ਗਈ।
ਆਪ ਹੋ ਲੈਣ ਦੇ ਬੰਦ ਸਾਲਾ ਕੰਜਰਖਾਨਾ ਜਿਹਾ।
ਤਿੰਨ ਟਰਾਂਸਫਾਰਮ ਹੋ ਗਏ ਆ ਵਿੱਚ। ਇਹ ਹੁਣ ਆਟੋ ਲੈ ਕੇ ਜਾਊ ਇਹਨਾਂ ਨੂੰ ਹੁਣ ਚੇਂਜ ਕਰਾਉਣ ਨੂੰ। ਲੱਦੀ ਜਾਂਦੇ ਆ, ਲੱਦ ਹੋ ਗਿਆ ਆ, ਪਰ ਸਾਨੂੰ ਚਿੱਕੜ ਬਹੁਤ ਆ ਉੱਥੇ, ਜੇ ਟਰੈਕਟਰ ਤੇ ਲੱਗ ਗਿਆ ਥੱਲੇ ਸਿੱਧਾ ਹੀ ਉਦਾਂ ਗੜੱਪ ਦੇਣੀ। ਧੋਤਾ ਸੀ ਸਾਰਾ ਹੀ, ਚਿੱਕੜ ਨਾਲ ਲਿਬੜ ਗਿਆ ਟਰੈਕਟਰ। ਪਰਲਾ ਬੰਨਾ ਵੀ ਲਿਬੜ ਗਿਆ ਸਾਰੇ। ਦੋ ਟਰੈਕਟਰਾਂ ਦਾ ਪਾ ਕੇ ਆਰ ਕੇ ਕੱਢਿਆ ਟਰੈਕਟਰ, ਚੱਕ ਹੁੰਦਾ ਸੀ ਕਰਕੇ। ਟਰਾਂਸਫਾਰਮ ਭਾਰਾ ਬਹੁਤ ਆ। ਇਹ ਤਿੰਨ ਚਾਰ ਪਲੇਟਾਂ ਤੇ ਸਾਲੇ ਨੂੰ ਅੱਗੇ ਲੱਗੀਆਂ ਇਹਨਾਂ ਹੈ ਬਾਈ।
ਇੱਧਰਲੇ ਪਾਸੇ ਬੰਦ।
ਇਸ ਟਰਾਂਸਫਾਰਮ ਦੀ ਰਿਪੇਅਰ ਹੀ ਇੰਨੀ ਹੋਈ ਆ, ਤਿੰਨ ਚਾਰ ਪਲੇਟਾਂ ਲੱਗੀਆਂ ਅੱਗੇ ਵੀ ਇਹਨੂੰ।
ਹੈ।
ਟਰਾਂਸਫਾਰਮ ਨੂੰ ਤਿੰਨ ਚਾਰ ਪਲੇਟਾਂ ਤਾਂ ਅੱਗੇ ਲੱਗੀਆਂ ਇਹਨੂੰ ਰਿਪੇਅਰ ਹੋਈ ਦੀਆਂ। ਇੱਕ ਉਹ ਪੱਟ ਹੋਈ ਆ, ਉਹ ਦੋ ਉਹ ਥੱਲੇ ਆ। ਹਾਂ, ਹੁਣ ਉਹ ਵਾਲੀ ਨਵੀਂ ਲੱਗੀ ਆ, ਇੱਕ ਆਹ ਦੇ ਇੱਥੇ ਮਗਰ ਲੱਗੀ ਆ ਉਹਦੇ ਆਹ ਵਾਲੀ। ਇਹ ਰਿਪੇਅਰ ਹੀ ਪਤਾ ਨਹੀਂ ਕਿੰਨੀ ਵਾਰ ਹੋ ਗਿਆ, ਚੱਲਣਾ ਵਿਚਾਰੇ ਨੇ ਕੀ ਸੀਗਾ, ਰਿਪੇਅਰ ਕੀਤੀ ਨਹੀਂ ਹੋਣੀ ਦਾਨ। ਇੰਨੀ ਛੇਤੀ ਟਰਾਂਸਫਾਰਮ ਲੂਸਦਾ ਨਹੀਂ ਮੈਂ ਦੇਖਿਆ ਕਦੀ।
ਉਹ ਲੂਸ ਜਾਂਦੇ ਭਰਾ, ਇੱਧਰ ਦੀ ਕੱਢ ਦੀ।
ਲਓ ਜੀ, ਅੱਜ ਟਰੈਕਟਰ ਦਾ ਲੱਗੇ ਆ ਕੰਮ ਕਰਨ। ਕਲੱਚ ਪਲੇਟਾਂ ਲਿਆਂਦੀਆਂ ਆ ਜੜਾ ਕੇ।
ਆਹ ਆਉਂਦੀਆਂ ਕਲੱਚ ਪਲੇਟਾਂ, ਇਹਦੀ ਕਲੱਚ ਪਲੇਟ ਆ ਡਾਊਨ ਥੋੜ੍ਹੀ, PTO ਵਾਲੀ ਤਾਂ ਸਹੀ ਆ, ਆਹ ਵਾਲੀ ਸਹੀ ਆ, ਉੱਦਾਂ ਇਹ ਜੜਾ ਲਿਆਂਦੀ ਆ, ਪਾ ਦੇਣੀ ਆ, ਛੱਡਣੀ ਨਹੀਂ। ਟਰੈਕਟਰ ਖੋਲ੍ਹਣ ਡਿਆ ਆ, ਲਾਤੀਆਂ ਛੂਆਂ ਛਾਂ, ਨਟ ਨੁਟ ਖੋਲ੍ਹ ਦਿੱਤੇ ਆ। ਹਾਂ, ਦੋਵਾਂ ਥਾਈਂ ਕਰ ਦੇਣ ਲੱਗੇ, ਨਟ ਨੁਟ ਢਿੱਲੇ ਆ, ਬਸ ਐਵੇਂ ਫਸਾਇਆ ਹੀ ਪਿਆ ਨਟ। ਬੰਦਿਆਂ ਨੂੰ ਲਿਆਉਣਾ ਜਾ ਕੇ ਤੇ ਕਰਦਾ ਇਹਨੂੰ ਦੋ ਹਿੱਸੇ। ਸਾਰਾ ਖੁੱਲ੍ਹਾ ਪਿਆ ਟਰੈਕਟਰ ਤੇ ਲੱਗੇ ਆ ਕਲੱਚ ਪਲੇਟ ਪਾਉਣ। ਇਹਨੂੰ ਅੱਜ ਖੋਲ੍ਹ ਖਾਲ ਲਵਾਂਗੇ, ਦੇਖਦੇ ਆ ਕਲੱਚ ਪਲੇਟ ਸੈੱਟ ਸੁੱਟ ਕਰਦੇ ਆ। ਬੰਦਿਆਂ ਨੂੰ ਲੈਣ ਚੱਲਾਂ ਆ ਤੇ ਆਪ ਹੀ ਲੱਗਾ ਆ ਕਰਨ। ਇਹਨੂੰ ਕਰਕੇ ਸੈੱਟ ਸੁੱਟ, ਪਈਆਂ ਚਾਬੀਆਂ ਪਾਨੇ ਵਗੈਰਾ ਸਭ ਸਾਰਾ ਖੋਲ੍ਹ ਖਲਾਈਆ ਕੀਤਾ ਆ, ਛੂਆਂ ਅੰਦਰ ਲਾ ਕੇ ਰੱਖੀਆਂ ਆ। ਕਰ ਦਿੱਤਾ ਕੱਲਾ ਕੱਲਾ ਟਰੈਕਟਰ ਤੇ ਬੰਦੇ ਲਿਆ ਕੇ ਦੋ ਹਿੱਸੇ ਕਰ ਦੇਣੇ, ਨਟ ਨੁਟ ਤੇ ਸਭ ਖੋਲ੍ਹੇ ਪਏ ਆ। ਤੇ ਛੂਆਂ ਛਾਂ ਇਹਦੀਆਂ ਟਰੈਕਟਰ ਦੀਆਂ ਅੰਦਰ ਰੱਖ ਦਿੱਤੀਆਂ ਚੱਕ ਕੇ ਥੱਲੇ, ਹੁਣ ਕੱਲ੍ਹ ਨੂੰ ਇਕੱਠਾ ਹੋਣਾ ਇਹ। ਆਹ ਪਈਆਂ ਛੂਆਂ ਇਹਦੀਆਂ ਤੇ ਆਪ ਹੀ ਕਰਨਾ ਕਲੱਚ। ਤੇ ਹੋ ਗਿਆ ਜੀ 7-8 ਸਾਲ ਕਲੱਚ ਕੀਤੇ ਨੂੰ, ਤੇ ਹੁਣ ਕਲੱਚ ਨਾ ਸਲਿੱਪ ਦਿੰਦਾ ਸੀਗਾ। ਤੇ ਉਹਦੀ ਮੇਨ ਦਿੱਕਤ ਪਹਿਲੇ ਦਿਨ ਤੋਂ ਹੀ ਸੀ, ਇਹਦੇ ਇੱਥੇ ਨਟ ਆ, ਉਹ ਨਾਲ ਟੱਚ ਕਰਦੇ, ਮੈਂ ਦਿਖਾਉਣਾ ਤੁਹਾਨੂੰ। ਆਹ ਵਾਲੇ ਜਿਹੜੇ ਨਟ ਆ ਨਾ, ਇਹ ਉਹ ਮੂਹਰਿਓਂ ਆਹ ਦੇਖੋ ਜਾ ਕੇ ਨਾਲ ਲੱਗੇ ਆ, ਇਹ ਫਿੰਗਰਾਂ ਵਾਲੇ ਆ ਇਹ ਨਟ। ਇਹ ਨਟ ਥੋੜ੍ਹੇ ਥੋੜ੍ਹੇ ਕੱਟਣ ਵਾਲੇ ਸੀ, ਇਹਦਾ ਕਰਕੇ ਦਾਬ ਨਹੀਂ ਆਉਂਦੀ। ਇਹਨੂੰ ਹੁਣ ਸੈੱਟ ਕਰਕੇ ਤੇ ਫੇਰ ਕਰਾਂਗੇ, ਕਲੱਚ ਪਲੇਟਾਂ ਨਵੀਆਂ ਪਾ ਦੇਣੀਆਂ ਤੇ ਨਟ ਨੂੰ ਇਹਨੂੰ ਦੇਖ ਦੂਖ ਕੇ ਸੈੱਟ ਕਰਕੇ ਫੇਰ ਫਿੱਟ ਕਰਾਂਗੇ। ਖੋਲ ਖਲਾਈਆ ਹੋ ਗਿਆ ਆ, ਇੱਕ ਬਸ ਆਹ ਨਟ ਫਸਿਆ ਰਹਿਣ ਦਿੱਤਾ ਵਿੱਚ, ਇੱਕ ਪਰਲੇ ਬੰਨੇ, ਉੱਦਾਂ ਉਹਦੇ ਤੇੜ ਉਹ ਵੱਡੀ ਹੋ ਗਈ ਆ। ਹੋ ਗਿਆ ਦੋ ਹਿੱਸੇ, ਬੰਦੇ ਲਿਆਉਣਾ ਸੱਦ ਕੇ ਤੇ ਕਰਦਾ ਇਹਨੂੰ ਹੁਣ ਕੱਲਾ ਕੱਲਾ ਦਿਖਾਉਣਾ, ਬਾਕੀ ਜਿੱਦਾਂ ਜਿੱਦਾਂ ਚੱਲਦਾ ਕੰਮ। ਲਓ ਜੀ, ਕਰ ਲਿਆ ਟਰੈਕਟਰ ਦੋ ਥਾਂ। ਬੰਦੇ ਕਈ ਸੱਦੇ ਸੀਗੇ, 4-5 ਬੰਦੇ ਸੱਦੇ। ਉਹ ਕਲੱਚ ਪਲੇਟਾਂ ਜਿਹੜੀਆਂ ਜੜਾ ਕੇ ਲਿਆਂਦੀਆਂ, ਉੱਦਾਂ ਹੀ ਪਾ ਕੇ ਦੇਖੀਆਂ ਉੱਥੇ ਛਾਬੜ ਤੇ, ਤੇ ਖੋਲ ਖਲਾਈਆ ਕਰਨ ਡਿਆ ਆ। ਇਹਨੂੰ ਖੋਲ ਕੇ ਫਰਾਈ ਵੀਲ ਨੂੰ ਨੁਕਸੇ 'ਚ ਆ ਇੱਕ ਤਾਂ ਆਹ ਵਾਲਾ ਜਿਹੜਾ ਨਟ ਆ ਨਾ, ਉਹ ਉਹਦੇ ਬਾਡੀ ਦੇ ਨਾਲ ਟੱਚ ਕਰਦਾ ਮੂਹਰੇ, ਉਹ ਉਹਦੇ ਫਰਾਈ ਵੀਲ ਦੇ ਨਾਲ ਟੱਚ ਕਰਦਾ ਆ। ਇਹ ਥੋੜ੍ਹਾ ਜਿਹਾ ਇਹ ਰਗੜਨਾ ਪੈਣਾ ਆ, ਛੋਟਾ ਕਰਨਾ ਪੈਣਾ ਇੱਕ ਅੱਧੀ ਜੂੜੀ ਦਾ। ਉਹਦੇ ਨਾਲ ਪਲੇਟ ਜਿਹੜੀ ਕੱਸ ਨਹੀਂ ਖਾਂਦੀ, ਉਹਦੇ ਨਾਲ ਫਿਰ ਦਿੱਕਤ ਆਉਂਦੀ ਆ। ਤੇ ਬਾਕੀ ਦੇਖਦੇ ਆ, ਇਹਨੂੰ ਫੇਸ ਵੀ ਲਵਾਉਣਾ ਪੈਣਾ, ਕਰਦੇ ਆ ਕੀ ਬਣਦਾ ਦੇਖਦੇ ਆ। ਲਓ ਜੀ, ਕਰਤਾ ਧੋ ਧਵਾਈਆ, ਫਿਟਿੰਗ ਲਾਪਿਆਂ ਕਰਨ, ਕਲੱਚ ਪਲੇਟਾਂ ਤਾਂ ਉੱਧਰ ਕੱਸ ਦਿੱਤੀਆਂ ਵਿੱਚ।
ਆਹ ਕਲੱਚ ਪਲੇਟ ਬਾਅਦ 'ਚ ਲੱਗਣੀ ਆ। ਧੋ ਬਣਾ ਕੇ ਐਂ ਕਰਕੇ ਇੱਧਰ ਤਿਆਰ ਕਰ ਦਿੱਤਾ ਆ। ਨਵੀਆਂ ਪਾਤੀਆਂ ਕਲੱਚ ਪਲੇਟਾਂ ਇਹਦੇ 'ਚ। ਤੇ ਸਵੇਰੇ ਕਰੂੰਗਾ ਇਹਨੂੰ ਹੁਣ ਸੈਟਿੰਗ ਸੁਟਿੰਗ ਫਿੰਗਰਾਂ ਫੁੰਗਰਾਂ ਦੀ। ਤੇ ਸਾਰਾ ਧੋ ਬਣਾ ਦਿੱਤਾ, ਐਂ ਕਰ ਦਿੱਤਾ ਸਾਫ, ਪਲੇਟ ਅੰਦਰਲੀ ਤਾਂ ਪਾਤੀ ਆ। ਫਿੰਗਰਾਂ ਫੁੰਗਰਾਂ ਵੀ ਐਂ ਰੈਲੀਆਂ ਕਰ ਦਿੱਤੀਆਂ, ਵਿੱਚ ਘੱਟਾ ਘੁੱਟਾ ਜਿਹੜਾ ਜੰਮਿਆ ਸੀ ਤੇਲ ਨਾਲ ਧੋ ਕੇ ਮੁੜ ਕੇ ਪਾਣੀ ਨਾਲ ਧੋਤਾ ਆ ਇਹਨੂੰ। ਤੇ ਹੋਈ ਜਾਂਦੀ ਫਿਟਿੰਗ ਹੁਣ, ਜ਼ੋਰ ਲੱਗ ਗਿਆ, ਸਵੇਰੇ ਕਰਾਂਗੇ ਫਿੱਟ। ਆਹ ਹੈਗੀ ਦੂਜੀ ਪਲੇਟ ਜਿਹੜੀ ਮੇਨ ਆ, ਦੂਜੀ PTO ਵਾਲੀ ਪਾਤੀ ਆ। ਪੁਰਾਣੀਆਂ ਇੱਥੇ ਕੱਢੀਆਂ ਪਈਆਂ, ਦਿਖਾਉਣਾ ਮੈਂ ਤੁਹਾਨੂੰ ਪੁਰਾਣੀਆਂ। ਆਹ ਮੈਂ ਪਹਿਲਾਂ ਕਹਿੰਦਾ ਸ਼ਾਇਦ ਵੱਢ ਹੋਇਆ ਹੋਊ ਫਰਾਈ ਵੀਲ, ਨਹੀਂ ਪਰ ਬਚਾ ਹੀ ਆ। ਮਾੜਾ ਜਿਹਾ ਪਾਲਸ਼ ਕੱਟ ਜਿਹਾ ਆ, ਜ਼ਿਆਦਾ ਨਹੀਂ, ਚੱਲਦੀ ਆ ਹਲੇ। ਤੇ ਆਹ ਨਿਕਲੀ ਆ PTO ਵਾਲੀ, ਇਹ ਵੀ ਇੱਕ ਕਿਸਮ ਦੀ ਘਸੀ ਆ, ਬਿਲਕੁਲ ਹੀ ਗਈ ਆ।
ਕੁਛ ਨਹੀਂ ਕਰਨਾ, ਬੈਠੇ ਹਾਂ ਭਾਜੀ।
ਤੇ ਦੂਜੀ ਉਹ ਪਈ ਆ ਥੱਲੇ, ਇਹ ਵੀ ਘਸੀ ਆ, ਗਈ ਆ ਬਿਲਕੁਲ ਹੀ। ਬਾਕੀ ਇੱਧਰਲਾ ਬੈਰਿੰਗ ਪਾ ਕੇ ਹਟਿਆ ਨਵਾਂ, ਉਹ ਸੰਭਲ ਲਾ। ਤੇ ਉਹਨਾਂ ਨੂੰ ਤੇਲ ਤੂਲ ਮਾਰ ਦਿੱਤਾ, ਸਵੇਰੇ ਤੇਲ ਮਾਰ ਕੇ ਕੱਪੜਾ ਮਾਰ ਕੇ ਧੋਊਂਗਾ ਵਿੱਚੋਂ ਤੇ ਫੇਰ ਇਹਦੀ ਫਿਟਿੰਗ ਸ਼ੁਰੂ ਕਰੂੰਗਾ।
ਉਹ ਸਮਝ ਨਹੀਂ ਆਉਂਦੀ ਕੰਮ ਦੀ ਵੀ ਕਿੱਦਾਂ ਹੋਣਾ।
ਆ ਵੀ ਵਿੱਚੋਂ ਤੇਲ ਤੂਲ ਮਾਰ ਕੇ ਧੋਤਾ ਆ, ਬੈਰਿੰਗ ਆ ਚੈੱਕ ਕਰ ਲਿਆ ਆ, ਧੋਤਾ ਆ।
ਹੋਰ।
ਤੇ ਇੱਧਰ ਲੱਖਾ ਬੈਠਾ ਫੋਨ ਦੁਆਲੇ ਲੱਗਾ ਆ।
ਹੂੰ।
ਤੇ ਇੱਥੇ ਧੋਤਾ, ਧੋ ਧਵਾਈਆ ਹੋ ਗਿਆ ਆ।
ਔਖਾ ਕੰਮ ਆ।
ਤੇ ਸਵੇਰੇ ਇਹਦੀ ਕਰੂੰਗਾ ਦੇਖ ਕੇ ਫਿੰਗਰਾਂ ਫੁੰਗਰਾਂ ਕਿੰਨੇ mm ਤੇ ਸੈੱਟ ਕਰਨੀਆਂ, ਕਰ ਕੁਰ ਕੇ ਸੈਟਿੰਗ ਪੂਰੀ ਤਸੱਲੀ ਕਰਨੀ ਆ।
ਹੂੰ।
ਹੁਣ ਘੰਟਾ ਵੱਧ ਲੱਗ ਜੂ, ਕੋਈ ਚੱਕਰ ਨਹੀਂ। ਮੁੜ ਕੇ ਕਲੱਚ ਜਿੱਡਾ ਹੋ ਜਾਂਦਾ ਜੇ ਸੈਟਿੰਗ ਥੋੜ੍ਹੀ ਵਾਲੀ ਘੱਟ ਹੋਵੇ ਤਾਂ।
ਹਾਂ, ਬਾਬਾ ਜੀ ਦੇਖੂ ਹੁਣ।
ਉਹ ਵੀ ਰਾਡ ਰੂਡ ਵੀ ਐਂ ਦੇਖ ਕੇ ਰੈਲੀ ਕਰ ਦੇਣੀ ਆ, ਪੈਂਡਲ ਵੀ ਰੈਲਾ ਕਰ ਦੇਣਾ ਆ।
ਹੂੰ।
ਤੇ ਫਿਟਿੰਗ ਜਦੋਂ ਕਰਤੀ ਮਲਾਈ ਵਾਂਗੂ ਕਲੱਚ ਹੋਵੇ ਉਹ ਵਧੀਆ ਆ। ਇੱਧਰ ਫੋਨ ਤੇ ਲੱਗਾ ਆ ਇਹ ਲੱਖਾ। ਇੱਕ ਇੱਧਰ ਆ ਇੰਜਣ ਖੋਲ੍ਹਿਆ, ਕਈ ਚਿਰ ਹੋ ਗਏ, ਇਹ ਵੀ ਹੁਣ ਫਿੱਟ ਕਰਨਾ, ਵਿਹਲੇ ਆ ਹੁਣ, ਇਹ ਕੰਮ ਹੀ ਕਰਨੇ ਆ। ਮਹੀਨਾ ਇਹ ਕੰਮਾਂ ਦੁਆਲੇ ਲਾਉਣਾ, ਕੋਈ ਟਰੈਕਟਰ ਦਾ ਕਰਨ ਵਾਲਾ, ਕੋਈ ਇੰਜਣ, ਕੁਛ ਵੀ ਆ, ਸਾਰਾ ਕੁਝ ਹੀ ਕਰ ਕੁਰ ਦੇਣਾ ਸੈਟਿੰਗ ਸੁਟਿੰਗ।
ਪਾਣੀ ਬਹੁਤ ਆਇਆ ਹਾਂ।
ਤੇ ਉਹਦਾ ਕਰਕੇ ਗੇਅਰ ਵੀ ਨਹੀਂ ਸਹੀ ਪੈਂਦੇ ਸੀ, ਕਲੱਚ ਪਲੇਟ ਸਹੀ ਨਹੀਂ ਸੀ ਕਰਕੇ।
ਸੱਦੇ ਨੇ ਕੱਲ੍ਹ ਨੂੰ ਆਉਣਾ।
ਇੱਕ ਥੋੜ੍ਹਾ ਜਿਹਾ ਇਹਨੂੰ ਐਡਵਾਂਸ ਕਰਨਾ ਟਰੈਕਟਰ ਨੂੰ, ਤੇ ਕਰੀ ਜਾਂਦੇ ਆ।
ਹੂੰ।
ਹੁਣ ਲਿਫਾਫੇ ਲਫੂਫੇ ਚਾੜਦਾ, ਰਾਤ ਨੂੰ ਮੀਂਹ ਮੂੰਹ ਨਾ ਆ ਜਾਵੇ।
ਹੂੰ।
ਬਾਕੀ ਸਵੇਰੇ ਕਰਾਂਗੇ, ਹੁਣ ਥੱਕ ਹੋ ਗਿਆ।
ਆਹੋ ਆਹੋ।
ਸਵੇਰ ਦਾ ਹੀ ਲੱਗਾ ਤਕਰੀਬਨ ਅੱਜ, ਤੇ ਸਵੇਰ ਦਾ ਲੱਗਾ ਸੀ ਟਾਈਮ ਨਾਲ।
ਅੱਛਾ, ਮੈਂ ਕਿਹਾ ਤੂੰ ਪਾਲੇ ਨੂੰ ਕਹਿੰਦੀ ਪਾਲਾ ਭਾਜੀ ਠੀਕ ਆ। ਮੈਂ ਕਿਹਾ ਨਹੀਂ ਨਹੀਂ, ਗੱਲ ਸੁਣ। ਮੈਂ ਕਿਹਾ ਭੈਣ ਤੂੰ ਸਾਲੀਏ ਤੈਨੂੰ ਦੱਸ ਵੀ ਪਾਣੀ ਕਮੀ ਆ, ਤੂੰ ਮੈਨੂੰ ਪੁੱਛਦੀ ਆ, ਇੱਕ ਨੰਬਰ ਨਹੀਂ ਹੈਗਾ ਹੈਂ, ਤੈਨੂੰ ਜਾਣ ਦਾ ਨਹੀਂ ਪਤਾ।
ਅੱਜ ਕਮਾਦ ਵੀ ਜਾਂਦਾ, ਹੁਣ ਖਾਦ ਪਾਇਆ ਸੀ, ਛਾਲਾਂ ਮਾਰਦਾ ਤਾਂ ਨੂੰ। ਉਹ ਕਮਾਦ ਦੇ ਬਰਾਬਰ ਹੀ ਹੋ ਗਿਆ ਤਕਰੀਬਨ। ਇਹਨੂੰ ਹੁਣ ਦੋ ਬੋਰੇ ਪਾਏ ਯੂਰੀਏ ਦੇ, ਤੇ ਪਰਲੇ ਬੰਨੇ 94 ਆ, ਉਹ ਤਾਂ ਵਾਹਵਾ ਉੱਚਾ ਆ।
ਮੈਂ ਕਿਹਾ
ਉਹ ਵਿਚਲੇ ਬੰਨੇ ਦੀਂਦਾ 94, ਜਿਹੜਾ ਉੱਚਾ ਉੱਚਾ ਤੇ ਪਰਲੇ ਸਿਰੇ ਦੀਂਦਾ ਉਹ 94 ਆ। ਤੇ ਉਧਰ ਉਹ ਮੂਹਰੇ ਮੰਗੇ ਦੇ 95 ਆ ਤੇ ਮਾਰਦਾ ਜਾਂਦਾ ਛਾਲਾਂ ਤਾਂਹ ਨੂੰ ਹੁਣ। ਇੱਧਰ ਆ 85 ਆ, ਭੂਤਰਿਆ ਪਿਆ ਇਹ ਵੀ। ਇਹਨੂੰ ਕੋਈ ਖਾਦ ਨਹੀਂ, ਕੋਈ ਕੁਛ ਨਹੀਂ। ਇੱਕ ਵਾਰ ਬੰਨ੍ਹ ਹਟੇ ਆ, ਫੇਰ ਡਿੱਗ ਪਿਆ ਆ। ਤੇ ਬਿਨਾਂ ਖਾਦ ਖੂਦ ਤੋਂ ਸਾਰੇ ਕਾਸੇ ਤੋਂ ਐਡਾ ਐਡਾ ਉੱਚਾ ਹੋਇਆ ਆ। ਮੇਰਾ ਖਿਆਲ 10-10 ਫੁੱਟ ਦਾ ਗੰਨਾ ਹੋ ਗਿਆ ਆ। ਤੇ ਉੱਦਾਂ ਵੀ ਦੋ ਵਾਰ ਡਿੱਗ ਹਟਿਆ, ਰੱਸੀਆਂ ਨਾਲ ਇੱਕ ਵਾਰ ਬੰਨ੍ਹਿਆ, ਹੁਣ ਫੇਰ ਬੰਨ੍ਹਣਾ ਇੱਕ ਵਾਰ, ਦੇਖਦੇ ਆ। ਗੰਨਾ ਵੀ ਚੰਗਾ ਮੋਟਾ ਹੋ ਗਿਆ ਆ। ਇਹ ਐਕਾਂ ਬਹੁਤ ਵਧਿਆ, ਪਿਛਲੀ ਵਾਰ ਵੀ ਇੱਥੇ ਹੀ ਸੀਗਾ। ਪਿਛਲੀ ਵਾਰ ਇੰਨਾ ਨਹੀਂ ਵਧਿਆ ਸੀ ਜਿੰਨਾ ਐਕਾਂ ਵਧਿਆ ਆ। ਪਿਛਲੀ ਵਾਰ ਬਿਮਾਰੀ ਜਿਹੀ ਵੀ ਸੀ, ਐਕਾਂ ਬਿਮਾਰੀ ਵੀ ਇਹਨੂੰ ਹੈ ਨਹੀਂ ਗੀ। ਉੱਧਰ ਉਹ ਇੰਜਣ ਢਕਿਆ ਆ ਮੀਂਹ ਮੂੰਹ ਤੋਂ ਤੇ ਚੱਲੀ ਜਾਂਦਾ ਕੰਮ। ਟਰੈਕਟਰ ਦਾ ਹੋ ਗਿਆ ਕੰਮ, ਕਲੱਚ ਪਲੇਟਾਂ ਪਾ ਲਈਆਂ, ਟਰਾਈ ਵੀ ਲੈ ਲਈ ਆ। ਟਰਾਈ ਲੈ ਕੇ ਤੇ ਫਿਰ ਆਇਆ, ਆ ਕੇ ਖੜ੍ਹਾ ਕੀਤਾ। ਬਿਲਕੁਲ ਸਹੀ ਆ ਕਲੱਚ, ਜਿੱਥੇ ਹੋਣਾ ਚਾਹੀਦਾ ਆ। ਤੇ ਰੈਲਾ ਵੀ ਆ, ਇਹ ਨਹੀਂ ਵੀ ਰੈਲਾ ਨੀਗਾ, ਰੈਲਾ ਵੀ ਪੂਰਾ ਆ। ਆਹ ਵਾਇਰਿੰਗ ਰਹਿ ਗਈ ਆ, ਤਾਂ ਛੋਟੇ ਮੋਟੇ ਚਾਬੀ ਪਾਨਾ ਇੱਕ ਵਾਰ ਮਾਰ ਕੇ ਦੇਖਣ ਵਾਲਾ ਵੀ ਕੋਈ ਨਟ ਢਿੱਲਾ ਜਿੱਦਾਂ, ਤੇ ਉਹ ਦੇਖ ਕੇ ਕੱਸਾਂ ਕੁੱਸਾਂਗੇ। ਬਿਲਕੁਲ ਸਹੀ ਆ ਕਲੱਚ ਤੇ ਹੈਗਾ ਵੀ ਰੈਲਾ ਆ, ਐਵੇਂ ਥੋੜ੍ਹੇ ਜਿਹੇ ਭਾਰ ਦੇ ਨਾਲ ਹੀ ਚੱਲਦਾ ਆ। ਇਹਦੀ ਸੈਟਿੰਗ ਰੱਖੀ ਹੈਗੀ ਆ, ਜਿਹੜਾ ਮੇਨ ਕਲੱਚ ਆ ਉਹਦੀ ਰੱਖੀ ਹੈਗੀ ਆ 36 mm, ਤੇ ਜਿਹੜਾ ਹੈਗਾ ਆ ਦੂਸਰਾ PTO ਵਾਲਾ ਉਹਦੀ 30 ਰੱਖੀ ਆ, ਪਰ ਚਾਹੀਦੀ ਸੀਗੀ ਉਹ 32 ਰੱਖਣੀ। 30 ਰੱਖੀ ਆ ਤੇ ਸਹੀ ਆ ਉੱਦਾਂ ਇੰਨੇ ਤੇ ਵੀ, ਪਰ ਜੇ ਉਹ 32 'ਤੇ ਰੱਖੀ ਹੁੰਦੀ ਸੈਟਿੰਗ ਉਹਦੀ ਤਾਂ ਉਨੇ ਨਾਲ ਉਹ ਥੋੜ੍ਹਾ ਜਿਹਾ ਕਲੱਚ ਫੇਰ ਹੋਰ ਵਧੀਆ ਚੱਲਣਾ ਸੀਗਾ। ਹੁਣ ਥੋੜ੍ਹਾ ਜਿਹਾ ਥੱਲੇ ਚੱਲਦਾ ਕਲੱਚ PTO ਵਾਲਾ, ਹੈਗੇ ਦੋਨੇ ਸਹੀ ਆ। ਤੇ ਉਹਦੀ 36 mm ਆ, ਦੂਏ ਦੀ 30 mm ਆ। ਉਹ 32 ਚਾਹੀਦੀ, ਉਹ 36 ਚਾਹੀਦੀ, ਤੇ ਰੈਲਾ ਪੂਰਾ ਆ ਕਲੱਚ। ਲੈ ਲਈ ਟਰਾਈ, ਦੇਖ ਲਿਆ ਚਲਾ ਕੇ, ਬਸ ਹੁਣ ਵਾਇਰਿੰਗ ਰਹਿ ਗਈ ਆ, ਵਾਇਰਿੰਗ ਲਾ ਕੇ ਇਹਦੀਆਂ ਛੂਆਂ ਛਾਂ ਕੱਸਣ ਵਾਲੀਆਂ ਰਹਿ ਗਈਆਂ, ਕੱਸਦਾ ਹੁਣ। ਲਓ ਮੀਂਹ ਲੱਗ ਪਿਆ ਪੈਣ ਜੀ। ਕੰਮ ਕਰਦਿਆਂ ਕਰਦਿਆਂ ਤਕਰੀਬਨ ਹੋ ਹੀ ਗਿਆ ਕੰਮ ਤੇ ਮੀਂਹ ਉਤਰਿਆ ਹੁਣ। ਮੀਂਹ ਲੱਗ ਪਿਆ ਆ ਪੈਣ, ਦੇਖਦੇ ਆ ਕਿੰਨਾ ਕੁ ਪੈਂਦਾ। ਟਰੈਕਟਰ ਦਾ ਕੰਮ ਨਿਬੜ ਗਿਆ ਹੈਗਾ, ਕਰਤਾ ਸੀ ਇਕੱਠਾ। ਮੀਂਹ ਪੈਂਦਾ ਸੀ ਕੱਲ੍ਹ ਮਾੜਾ ਮਾੜਾ, ਹੁਣ ਮੀਂਹ ਉਤਰਿਆ ਪੂਰੇ ਜ਼ੋਰ ਦਾ। ਤੇ ਇੱਧਰਲੇ ਬੰਨੇ ਨੂੰ ਵੀ ਦੀਂਹਦਾ ਆ, ਦੇਖੋ ਪੂਰੇ ਜ਼ੋਰ ਦਾ ਮੀਂਹ ਆ, ਆਵਾਜ਼ ਵੀ ਤੁਹਾਨੂੰ ਆਉਂਦੀ ਹੋਣੀ ਆ ਵਿੱਚ।
ਪੂਰੇ ਜ਼ੋਰ ਦਾ ਮੀਂਹ ਉਤਰਿਆ ਆ, ਸੂਕਦਾ ਪੂਰਾ। ਇੱਕ ਹੁੰਦਾ ਹੌਲੀ ਹੌਲੀ, ਇੱਕ ਹੁੰਦਾ ਪੂਰੇ ਜ਼ੋਰ ਦਾ। ਪੂਰੇ ਜ਼ੋਰ ਦਾ ਪੈਣ ਡਿਆ। ਛੂਆਂ ਛਾਂ ਵੀ ਟਰੈਕਟਰ ਦੀਆਂ ਕੱਸ ਦਿੱਤੀਆਂ ਸੀ ਸਾਰੀਆਂ। ਟਰਾਈ ਲੈ ਲਈ ਸੀਗੀ, ਚਲਾ ਕੇ ਦੇਖ ਲਿਆ ਸਾਰਾ A to Z complete ਕਰਕੇ। ਰਾਤ ਵੀ ਹੱਥ ਕਾਲੇ ਸੀਗੇ, ਵੀਡੀਓ ਬਣੀ ਨਹੀਂ, ਇਕੱਲਾ ਸੀਗਾ ਮੈਂ ਤੇ ਚਾਲੂ ਕਰ ਦਿੱਤਾ ਸੀਗਾ। ਦੇਖ ਲਈ ਸੀ ਟਰਾਈ ਲੈ ਕੇ, ਚੋਆਂ ਛਾਂ ਵੀ A to Z, ਜਿੰਨੀ ਵਾਇਰਿੰਗ ਵਗੈਰਾ ਕੋਈ ਵੀ ਕੰਮ ਨਹੀਂ ਛੱਡਿਆ। ਇੱਕ ਟੂਲ ਰਹਿ ਗਿਆ ਕੱਸਣ ਵਾਲਾ ਚਾਬੀਆਂ ਪਾਨੇ ਰੱਖਣ ਨੂੰ, ਤੇ ਉਹ ਕੱਸਣਾ ਆ। ਬਾਕੀ ਸਾਰਾ ਕੱਸ ਕਸਾਈਆ ਕਰ ਦਿੱਤਾ ਆ। ਆਹ ਇੱਕ ਚੀਜ਼ ਦਿਖਾਉਣਾ, ਇੱਥੇ ਨਾ ਅੱਜ ਤੋਂ 20-25 ਸਾਲ ਪਹਿਲਾਂ ਖੂਹੀ ਹੁੰਦੀ ਸੀਗੀ। ਇਹ ਹਰੇਕ ਸਾਲ ਬਹਿੰਦੀ ਆ। ਇੱਥੇ ਕੈਵਟੀਆਂ ਆ ਵਿੱਚ ਲੱਗੀਆਂ ਇਹਦੇ, ਬੇੜਨਾ ਤਾਂ ਨਹੀਂ ਉਧਰ ਨੂੰ ਪਰੇ ਨੂੰ ਕਰਕੇ ਲਾਇਆ ਸੀਗਾ। ਇਹ ਹਰੇਕ ਸਾਲ ਹੀ ਬਹਿ ਜਾਂਦੀ ਖੂਹੀ ਬਰਸਾਤਾਂ ਦੇ ਟਾਈਮ, ਹੁਣ ਵੀ ਬਹਿ ਗਈ ਆ। ਇੱਥੇ ਟਰਾਲੀ ਅੱਧੀ ਕੁ ਟਰਾਲੀ ਜਿੱਦਾਂ ਮਿੱਟੀ ਦੀ ਪੈ ਜਾਂਦੀ ਹੈ ਹਰੇਕ ਸਾਲ। ਇਹ ਹੁਣ ਡਰਦੇ ਇੱਧਰ ਨੂੰ ਜਾਂਦੇ ਨਹੀਂ, ਥੱਲੜੇ ਬੰਨੋਂ 5-5 6-6 ਫੁੱਟ ਥੱਲੇ ਨੂੰ ਬਹਿ ਗਈ, ਉੱਤੇ ਖੱਪਰ ਜਿਹਾ ਹੀ ਬਣਿਆ ਹੋਇਆ ਇਹਦਾ। ਤੇ ਜਦੋਂ ਮੀਂਹ ਪੈਂਦਾ ਆ, ਬਰਸਾਤਾਂ ਆਉਂਦੀਆਂ ਆ, ਇਹ ਬਹਿਣ ਲੱਗ ਪੈਂਦੀ ਖੂਹੀ, ਹਰੇਕ ਸਾਲ ਬਹਿੰਦੀ ਆ। ਮਿੱਟੀ ਜਿੰਨੀ ਮਰਜ਼ੀ ਪਾ ਲਈਏ, ਇੱਟਾਂ ਰੋੜੇ ਵੀ ਬਹੁਤ ਸਿੱਟੇ ਆ ਵਿੱਚ, ਮਿੱਟੀ ਵੀ ਬੜੀ ਸਿੱਟੀ ਆ, ਪਾਣੀ ਪਾ ਪਾ ਕੇ ਵੀ ਮਿੱਟੀ ਸਿੱਟੀ, ਪਰ ਇਹ ਬਹਿਣੋਂ ਨਹੀਂ ਹਟਦੀ ਖੂਹੀ ਇਹ। ਤੇ ਥੱਲਿਓਂ ਪੱਕੀ ਆ ਖੂਹੀ, ਤੇ ਉੱਦਾਂ ਮਿੱਟੀ ਨਾਲ ਪੂਰ ਦਿੱਤੀ ਆ। ਇਹਦੇ 'ਚ 4-5 ਕੈਵਟੀਆਂ ਹੋਈਆਂ ਜਿਹੜੀਆਂ 40 ਫੁੱਟ ਵਾਲੀਆਂ, 50 ਫੁੱਟ ਵਾਲੀਆਂ ਹੁੰਦੀਆਂ, ਉਦੋਂ ਉਹ ਚੱਲਦੀਆਂ ਹੁੰਦੀਆਂ ਸੀਗੀਆਂ। ਤੇ ਮੀਂਹ ਪੂਰੇ ਜ਼ੋਰਾਂ 'ਚ ਆ, ਪੂਰੇ ਜ਼ੋਰਾਂ 'ਚ ਮੀਂਹ ਆ। ਮੋਟਰਾਂ ਦੀ ਬੱਤੀ ਵੀ ਚੱਲਦੀ ਆ। ਦੇਖੋ ਕਿੱਦਾਂ ਚੋਣ ਡਿਆ ਆ ਦੜਾ ਦੜ। ਇੱਥੋਂ ਵੀ ਆ ਪਾਣੀ, ਇੱਕ ਥਾਂ ਪੱਟੀ ਆ ਇਹ ਪਹਿਲਾਂ ਤੋਂ ਸਟਾਰਟਿੰਗ ਤੇ ਜਦੋਂ ਪਾਈ ਸੀ ਉਦੋਂ। ਇੱਕ ਖੁੰਘਾ ਉਹ ਆ, ਬਾਕੀ ਤਾਂ ਤਕਰੀਬਨ ਠੀਕ ਹੀ ਆ। ਉਹ ਪੈਪ ਆ ਥੋੜਾ ਜਿਹਾ ਦਿੱਕਤ ਦਿੰਦਾ, ਉਹ ਪਾਣੀ ਪੂਰਾ ਵਿੱਚ ਜਾਂਦਾ ਨਹੀਂ, ਉੱਥੋਂ ਪਾਣੀ ਅੰਦਰ ਆਉਂਦਾ ਆ। ਗਾਂਹ ਕਰਾਂਗੇ ਉਹਦਾ ਹੱਲ, ਉੱਥੇ ਨਾ ਕੱਪੜੇ ਵਾਲੀ ਤਰਪਾਲ ਬਾਂਸ ਦੇ ਉੱਤੇ ਲਾ ਕੇ ਤੇ ਪੈਪ ਦੇ ਵਿੱਚ ਛੱਡਾਂਗੇ, ਜਿਹੜਾ ਪੈਪ ਦੇ ਵਿੱਚ ਦੀ ਪਾਣੀ ਜਾਵੇ, ਅੰਦਰ ਨੂੰ ਨਾ ਆਵੇ। ਮੀਂਹ ਹੈਗਾ ਵੀ ਬਹੁਤ ਜ਼ਿਆਦਾ ਜ਼ੋਰ ਦਾ। ਸਾਰੀਆਂ ਚਾਦਰਾਂ ਜਿਹੜੀਆਂ ਪਰੇ ਸ਼ੈੱਡ ਆ, ਸ਼ੈੱਡ ਦਾ ਸਾਰਾ ਪਾਣੀ ਚਾਦਰਾਂ ਤੇ ਆਉਂਦਾ ਤਰਪਾਲ ਤੇ, ਤਰਪਾਲ ਤੋਂ ਸਾਰਾ ਪਾਣੀ ਜਿਹੜਾ ਉਹਦੇ ਵਿੱਚ ਦੀ ਜਾਂਦਾ ਉੱਥੋਂ ਦੀ ਹੋ ਕੇ। ਤੇ ਕੁੱਲੀ ਉੱਦਾਂ ਤਾਂ ਨਹੀਂ ਘੱਟ ਚੋਂਦੀ ਆ, ਜਿੱਦਾਂ ਛੇਕ ਛੂ ਮਾੜੇ ਮੋਟੇ ਹੁਣ ਹਨੇਰੀਆਂ ਨਾਲ ਪਾਟ ਪੂਟ ਗਏ ਤੇ ਤਰਪਾਲ ਪਾਵਾਂਗੇ ਗਾਂਹ ਲਾ ਕੇ ਨਾ ਜਗਾੜ ਉੱਤੋਂ, ਤਰਪਾਲ ਦੇ ਉੱਤੋਂ ਦੀ ਤਰਪਾਲ ਪਾ ਕੇ ਫੇਰ ਤੇ ਨੜਾ ਨੋੜਾ ਪਾਵਾਂਗੇ ਦੁਬਾਰਾ। ਬਾਕੀ ਕੜਾਹੇ ਕੜੂਹੇ ਸਾਰਾ ਕੁਝ ਤਵੀਆਂ ਤੁਵੀਆਂ ਤੇ ਉੱਦਾਂ ਹੀ ਸੈੱਟ ਆ। ਇੰਨਾ ਕੀ ਬਲੌਗ ਸੀਗਾ ਜੀ, ਮਿਲਦੇ ਆ ਕੱਲ ਨੂੰ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।